ਲਓ ਜੀ, ਸਭ ਤੋਂ ਪਹਿਲਾਂ ਮੇਰਾ ਚੈਨਲ ਲਾਲ ਬਟਨ ਦਬਾਓ, ਸਬਸਕ੍ਰਾਈਬ ਕਰੋ ਤੇ ਨਾਲ ਹੀ ਰਿੰਗ ਵਾਲਾ ਬਟਨ ਦਬਾ ਦੇਣਾ ਤਾਂ ਕਿ ਮੇਰੀ ਲੇਟੈਸਟ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਅੱਜ ਪੇਸ਼ ਆਂ ਮੈਂ ਨਸ਼ੇ ਦਾ ਗੁਲਾਮ ਗੀਤ ਲੈ ਕੇ, ਜੋ ਕਿ ਮੇਰਾ 8 ਸਾਲ ਪੁਰਾਣਾ ਲਿਖਿਆ ਹੋਇਆ ਗੀਤ ਆ। ਹੋ ਸੁੱਖਾਂ ਸੁੱਖ ਮਾਪਿਆਂ ਨੇ ਤੈਨੂੰ ਸੀ ਉਹ ਪਾਇਆ, ਸਿਰ ਕਰਜ਼ੇ ਦੀ ਪੰਡ ਬਾਪੂ ਮਸਾਂ ਸੀ ਪੜਾਇਆ। ਹੋ ਕਿਵੇਂ ਭੁੱਲ ਗਿਆ ਮਾਂ ਦੀਆਂ ਚੂਰੀਆਂ, ਕਿਵੇਂ ਭੁੱਲ ਗਿਆ ਮਾਂ ਦੀਆਂ ਚੂਰੀਆਂ, ਓਏ ਹੱਥ ਤੇਰੇ ਜਾਮ ਹੋ ਗਿਆ। ਜਦੋਂ ਕਰਨੀਆਂ ਸੋਹਣਿਆ ਤਰੱਕੀਆਂ ਸੀ, ਚਿੱਟੇ ਦਾ ਗੁਲਾਮ ਹੋ ਗਿਆ। ਹੋ ਜਦੋਂ ਕਰਨੀਆਂ ਯਾਰਾ ਤੂੰ ਤਰੱਕੀਆਂ ਸੀ, ਨਸ਼ੇ ਦਾ ਗੁਲਾਮ ਹੋ ਗਿਆ। ਹੋ ਜਿਹੜੇ ਮਾਪਿਆਂ ਨੇ ਦਿਲ 'ਚ ਸਮੋਏ ਸੀ, ਉਹ ਸੁਪਨੇ ਤੂੰ ਚੂਰ ਕਰਤੇ। ਰੱਬ ਮੰਨਦਾ ਸੀ ਜਿਨ੍ਹਾਂ ਭੈਣ ਭਾਈਆਂ ਨੂੰ, ਉਹ ਦਿਲਾਂ 'ਚ ਨਸੂਰ ਕਰਤੇ। ਉਹ ਰੱਬ ਮੰਨਦਾ ਸੀ ਜਿਹੜੇ ਭੈਣ ਭਾਈਆਂ ਦੇ ਵੀ ਦਿਲਾਂ 'ਚ ਨਸੂਰ ਕਰਤੇ। ਚਿਹਰਾ ਦਗਦਾ ਸੀ ਸੱਜਰੀ ਸਵੇਰ ਜਿਉਂ, ਚਿਹਰਾ ਦਗਦਾ ਸੀ ਸੱਜਰੀ ਸਵੇਰ ਵਾਂਗੂ, ਢਲਦੀ ਹੋਈ ਸ਼ਾਮ ਹੋ ਗਿਆ। ਹੋ ਜਦੋਂ ਕਰਨੀਆਂ ਮਿੱਤਰਾ ਤਰੱਕੀਆਂ ਸੀ, ਚਿੱਟੇ ਦਾ ਗੁਲਾਮ ਹੋ ਗਿਆ। ਜਦੋਂ ਕਰਨੀਆਂ ਯਾਰਾ ਸੀ ਤਰੱਕੀਆਂ, ਤੂੰ ਚਿੱਟੇ ਦਾ ਗੁਲਾਮ ਹੋ ਗਿਆ। ਮੈਂ ਐਸੀ ਦਲਦਲ ਵਿੱਚ ਧਸਿਆ, ਉਹ ਜਿੱਥੋਂ ਛੇਤੀ ਬਾਹਰ ਨਹੀਂ ਕੋਈ ਆਇਆ। ਪੱਟ ਸੁੱਟ ਦੇ ਪਿੰਡੇ ਦੇ ਨਾਲੋਂ ਜੋਕ ਐਸੀ, ਜਿਹਨੇ ਖੂਨ ਪਾਣੀ ਪਿਆ ਬਣਾਇਆ। ਉਹ ਪੱਟ ਸੁੱਟ ਦੇ ਪਿੰਡੇ ਦੇ ਨਾਲੋਂ ਜੋਕ ਐਸੀ, ਜਿਹਨੇ ਖੂਨ ਪਾਣੀ ਪਿਆ ਬਣਾਇਆ। ਉਹ ਫੁੱਲ ਟਾਹਣੀ ਨਾਲ ਹੀ ਰਹਿ ਕੇ ਹਾਸੇ ਵੰਡਦਾ, ਫੁੱਲ ਟਾਹਣੀ ਨਾਲ ਹੀ ਰਹਿ ਕੇ ਹਾਸੇ ਵੰਡਦਾ, ਉਹ ਟੁੱਟ ਜੇ ਬੇਰਾਮ ਹੋ ਗਿਆ। ਜਦੋਂ ਕਰਨੀਆਂ ਯਾਰਾ ਸੀ ਤਰੱਕੀਆਂ, ਤੂੰ ਨਸ਼ੇ ਦਾ ਗੁਲਾਮ ਹੋ ਗਿਆ। ਜਦੋਂ ਕਰਨੀਆਂ ਮਿੱਤਰਾ ਤਰੱਕੀਆਂ ਸੀ, ਨਸ਼ੇ ਦਾ ਗੁਲਾਮ ਹੋ ਗਿਆ। ਕੇ ਪੁੱਛ ਲਈਂ ਹੰਡਿਆਏ ਵਾਲੇ ਰਾਜੂ ਨੂੰ, ਉਹ ਜਿਹਨੇ ਸੱਚਾ ਖੋਹ ਲਿਆ ਯਾਰ ਓਏ। ਗੱਲ ਛੇੜਦਾ ਏ ਜਦੋਂ ਵੀ ਪੁਰਾਣੀ, ਰੋਂਦਾ ਏ ਭੁੱਬਾਂ ਮਾਰ ਮਾਰ ਓਏ। ਉਹ ਗੱਲ ਛੇੜਦਾ ਏ ਜਦੋਂ ਵੀ ਪੁਰਾਣੀ, ਰੋਂਦਾ ਏ ਭੁੱਬਾਂ ਮਾਰ ਮਾਰ ਓਏ। ਹੋ ਸਿੱਖੋ ਕਾਬੂ ਵਿੱਚ ਕਰ ਲੈਣਾ ਦੋਸਤੋ, ਸਿੱਖੋ ਕਾਬੂ ਵਿੱਚ ਕਰ ਲੈਣਾ ਦੋਸਤੋ, ਜੇ ਮਨ ਬੇਲਗਾਮ ਹੋ ਗਿਆ। ਜਦੋਂ ਕਰਨੀਆਂ ਮਿੱਤਰਾ ਤਰੱਕੀਆਂ ਸੀ, ਚਿੱਟੇ ਦਾ ਗੁਲਾਮ ਹੋ ਗਿਆ। ਹੋ ਜਦੋਂ ਮਾਪਿਆਂ ਦਾ ਨਾਮ ਚਮਕਾਉਣਾ ਸੀ, ਤੂੰ ਨਸ਼ੇ ਦਾ ਗੁਲਾਮ ਹੋ ਗਿਆ।